ਆਹ ਕਰਤੂਤਾਂ ਦੇਖੋ ਸਾਧ ਦੀਆਂ।
ਬਣਾ ਲਾ।
ਇਹ ਬੱਕਰੀਆਂ ਦੇ ਕਿਉਂ ਵੀ ਬੱਕਰੀਆਂ ਵਾਲੇ ਬਾੜੇ ਚ ਆ ਬਾਈ ਰਾਤ ਦੇ ਵੇਖ, ਇਧਰ ਟਾਈਮ ਵੇਖੋ ਇਹਦਾ। ਆ ਬਾੜੇ 'ਚ ਫੜਿਆ ਗਿਆ, ਬੱਕਰੀਆਂ ਤੇ ਚੜਦਾ ਇਹ ਬੰਦਾ।
ਬੱਕਰਿਆਂ ਤੇ ਚੜਦਾ।
ਇਹ ਮਾਲਕ ਬੋਲਦਾ, ਇਹ ਤਪਿਆ ਤਪਾਇਆ। ਆ ਸਾਧ ਦੀ ਕਰਤੂਤ ਦੇਖੋ, ਸਾਧ ਦੀ ਕਰਤੂਤ। ਹਾਂ।
ਚਲ ਮਾਫ ਕਰ ਦੇ ਭਾਈ, ਮੈਂ ਕੁਛ ਨਹੀਂ ਕੀਤਾ ਯਾਰ।
ਆ ਮਾ ਆ ਮਾਫ ਨਹੀਂ, ਸਿੱਧੀ
ਕੁਛ ਕਿਉਂ ਨਹੀਂ ਕੀਤਾ? ਮਾਫ ਕਿਉਂ ਕਰ ਦੇ?
ਇਹੋ ਜਿਹਾ ਕੁਛ ਨਹੀਂ ਕੀਤਾ ਮੈਂ।
ਭੈਣ ਕਢਾ ਓਏ, ਸਿੱਧੀ ਭੈਣ ਕਢਾ ਵੀ। ਹਾਂ, ਕਾਹ ਦਿਨ ਹੋ ਗਏ ਤੈਨੂੰ, ਕਿੰਨਾ ਚਿਰ ਹੋ ਗਿਆ?
ਭਾਈ, ਇਹੋ ਜਿਹਾ ਕੁਛ ਨਹੀਂ ਕੀਤਾ ਸੀ।
ਆ ਇੱਥੇ ਮੇਰੇ ਬਾੜੇ 'ਚ ਹੋਰ ਤੂੰ ਸਾਗਨ ਪਾਉਣ ਆਇਆ ਸੀ? ਸਿੱਧੀ ਨਿਗਾਹ ਹੁੰਦੀ ਸੀ ਮੈਂ ਕਿਹਾ ਮੇਰੀਆਂ ਬੱਕਰੀਆਂ ਦੀ ਭੈਣ ਕਰਾਉਣ ਚੜੀ ਜਾਂਦਾ।
ਵੱਡੇ ਬਾਬੇ ਬਣੇ ਫਿਰਦੇ ਆ, ਇਸ ਨੂੰ ਸ਼ਰਮ ਨਹੀਂ ਆਉਂਦੀ? ਜਸਵੀਰ, ਮਾਰਨਾ ਨਹੀਂਗਾ। ਮਾਰੀ ਨਾ ਜਸਵੀਰ, ਰਹਿਣ ਦੇ। ਆਹ ਅਸੀਂ ਵੀਡੀਓ ਬਣਾਵਾਂਗੇ।
ਮੁਝੇ ਰੱਖਿਆ ਤੈਨੂੰ ਮੈਂ ਦੇਖਦਾ ਸੀ ਬਣਾਉਂਦਾ ਤੂੰ।
ਕਿਹਨੇ ਆਖਿਆ ਸੀ?
ਉਹ ਭਾਈ ਭਾਈ
ਨਾ ਨਾ।
ਅਸੀਂ ਬੰਦੇ ਵਾਲੇ ਸੀ। ਸਾਧ ਦੀਆਂ ਕਰਤੂਤਾਂ ਦੇਖੋ ਬਈ, ਆਹ ਕਰਤੂਤਾਂ ਦੇਖੋ ਸਾਧ ਦੀਆਂ।
ਬਣਾ ਲਾ।
ਇਹ ਬੱਕਰੀਆਂ ਦੇ ਕਿਉਂ ਵੀ ਬੱਕਰੀਆਂ ਵਾਲੇ ਬਾੜੇ 'ਚ ਆ ਬਾਈ ਰਾਤ ਦੇ ਵੇਖ, ਇਧਰ ਟਾਈਮ ਵੇਖੋ ਇਹਦਾ। ਆ ਬਾੜੇ 'ਚ ਫੜਿਆ ਗਿਆ, ਬੱਕਰੀਆਂ ਤੇ ਚੜਦਾ ਇਹ ਬੰਦਾ।
ਬੱਕਰਿਆਂ ਤੇ ਚੜਦਾ।
ਇਹ ਮਾਲਕ ਬੋਲਦਾ, ਇਹ ਤਪਿਆ ਤਪਾਇਆ। ਆ ਸਾਧ ਦੀ ਕਰਤੂਤ ਦੇਖੋ, ਸਾਧ ਦੀ ਕਰਤੂਤ। ਹਾਂ।
ਚਲ ਮਾਫ ਕਰ ਦੇ ਭਾਈ, ਮੈਂ ਕੁਛ ਨਹੀਂ ਕੀਤਾ ਯਾਰ।
ਆ ਮਾ ਆ ਮਾਫ ਨਹੀਂ, ਸਿੱਧੀ
ਕੁਛ ਕਿਉਂ ਨਹੀਂ ਕੀਤਾ? ਮਾਫ ਕਿਉਂ ਕਰ ਦੇ?
ਇਹੋ ਜਿਹਾ ਕੁਛ ਨਹੀਂ ਕੀਤਾ ਮੈਂ।
ਭੈਣ ਕਢਾ ਓਏ, ਸਿੱਧੀ ਭੈਣ ਕਢਾ ਵੀ। ਹਾਂ, ਕਾਹ ਦਿਨ ਹੋ ਗਏ ਤੈਨੂੰ, ਕਿੰਨਾ ਚਿਰ ਹੋ ਗਿਆ?
ਭਾਈ, ਇਹੋ ਜਿਹਾ ਕੁਛ ਨਹੀਂ ਕੀਤਾ ਸੀ।
ਆ ਇੱਥੇ ਮੇਰੇ ਬਾੜੇ 'ਚ ਹੋਰ ਤੂੰ ਸਾਗਨ ਪਾਉਣ ਆਇਆ ਸੀ? ਸਿੱਧੀ ਗੱਲ ਦੱਸ। ਹਜੇ ਨਹੀਂ ਮੇਰੀ ਪਾਰਾ ਵਧਿਆ, ਦੇਖ ਲੈ ਡਾਂਗ ਦੇਖ ਤੇਰਾ।
ਹਟ ਜਾ।
ਚੱਲ ਕੋਈ ਨੀ ਤਾਂ।
ਹੁਣ ਸਿੱਧੀ ਕੀ ਜਗ੍ਹਾ ਨਸ਼ੇ ਚ ਆ ਗਏ ਭਾਈ, ਤੇ ਡਿੱਗ ਪਏ ਕੁੱਤੇ, ਮੈਂ ਚੜ ਕੇ ਕੰਧ ਤੇ।
ਕੀ ਡਿੱਗ ਪਿਆ ਗਾ? ਹਾਂ, ਹਜੇ ਨਹੀਂ ਮੰਨਦਾ ਤੂੰ, ਮੈਂ ਮਨਾ ਲੂੰ।
ਚੜਿਆ ਗਿਆ, ਡਿੱਗਿਆ ਨਹੀਂ।
ਹਾਏ, ਸਿੱਧਾ ਕਿਆ ਓਏ?
ਸਿੱਧਾ ਕੀ ਕਹੇ ਹੁਣ?
ਤੇ ਬੱਕਰੀ ਕਾਹਤੋਂ ਮੈਂ ਕਰਦੀ ਸੀ? ਮੱਥਾ ਟੇਕਦਾ ਸੀ ਉੱਥੇ?
ਮੱਥਾ ਨਹੀਂ ਟੇਕਦੇ ਭਾਈ, ਤੇ ਡਿੱਗ ਉੱਤੇ ਡਿੱਗ ਪਿਆ ਯਾਰ ਵਿੱਚ।
ਆ ਮੈਂ ਕਿਹਾ ਤੈਨੂੰ ਮੈਂ ਮਾਰ ਤੂੰ।
ਉਹ ਚੱਲ ਨਾ ਤਾਂ ਕੋਈ ਨੀ, ਕੋਈ ਨੀ।
ਹਜੇ ਵੀ ਮੰਨਦਾ ਹੈ?
ਯਾਰ ਗਲਤ ਕਰੀਏ ਨਾ ਭਾਈ ਤੂੰ ਕੰਮ ਤੂੰ ਯਾਰ।
ਹਜੇ ਵੀ ਮੰਨਦਾ? ਹਜੇ ਵੀ ਨਹੀਂ ਮੰਨਦਾ? ਗਲਤ ਭਰੀ ਜਾਂਦਾ, ਡੀਸੀ ਆ ਤੂੰ।
ਬਈ ਪਹਿਲਾਂ ਫੇਰ ਪਤਾ ਲੱਗੂ।
ਬਾੜੇ 'ਚ ਖੜਾ ਬੱਕਰੀਆਂ ਵਾਲੇ 'ਚ, ਤਾਂ ਕਹਿਣਾ ਤੈਨੂੰ।
ਚੱਲ ਹਾਂ, ਡਿੱਗ ਪਏ ਭਾਈ ਯਾਰ, ਕੋਈ ਗੱਲ ਨਹੀਂ ਯਾਰ, ਡਿੱਗ ਪਏ, ਗਲਤ ਮਾਫ ਮਾਫ ਕਰ ਦੇ, ਗਲਤੀ ਹੋ ਗਈ ਯਾਰ, ਤੇ ਡਿੱਗ ਪਏ।
ਆ ਡਿੱਗਣ ਨੂੰ ਕਹਾ। ਨਹੀਂ ਨਹੀਂ, ਡਿੱਗਣ ਨੂੰ ਕਹਾ ਬਾਹਰ ਖੁੱਲਾ ਸੀ ਹੈਂ?
ਫਿਰ ਪੀਤੀ ਸੀ ਤੇ ਕਿ ਨਸ਼ਾ ਕੀਤਾ ਸੀ? ਫਿਰ ਤੂੰ ਨਸ਼ਾ ਕੀਤਾ ਹੁਣ।
ਨਸ਼ਾ ਕੀਤਾ ਹੋਈ ਤਾਂ ਕਹੀਏ ਵੀ ਨਹੀਂ ਭਾਈ ਯਾਰ ਹੁਣ।
ਇਹ ਇਹੋ ਜਿਹੇ ਸਾਧ ਫਿਰ ਨਸ਼ੇ ਕਰਦੇ ਹੁੰਦੇ ਆ।
ਕੰਧ ਉੱਤੋਂ ਦੀ ਤਾਂ ਡਿੱਗਿਆ ਵੀ ਨਹੀਂ ਜਾਣਾ ਨਾਲੇ।
ਆ ਪਾਣੀ ਫੜਾ ਦੇ।
ਹੈਂ?
ਇੰਨੀ ਉੱਚੀ, ਇੰਨੀ ਉੱਚੀ ਕੰਧ ਆ ਯਾਰ।
ਖੁੱਲੀ ਬਾਰੀ ਹੈਗੀ, ਖੁੱਲੀ ਬਾਰੀ ਹੈਗੀ।
ਇਹ ਕਾਹਨੂੰ ਆ ਬਾਈ, ਇਹ ਕਰਤੂਤਾਂ ਦੇ ਇਹ ਸਾਧ ਦੀਆਂ, ਇਹ ਸਾਧ ਦੀਆਂ ਕਰਤੂਤਾਂ ਦੇਖੋ।
ਅਸੀਂ ਆਖਿਆ ਇਹ ਸਾਡੇ ਇੱਟਾਂ ਤੇ ਡਿੱਗ ਜਾਂਦੀ ਰੋਜ਼। ਅਸੀਂ ਨਾ ਰੋਜ਼ ਲਾ ਜਾਂਦੇ ਹਾਂ ਤੇ ਇੱਟਾਂ ਰੋਜ਼ ਡਿੱਗ ਜਾਂਦੇ।
ਪਾਣੀ ਪਾਣੀ ਮਿਲਾ ਤਾ।
ਲਿਆ।
ਦੋ ਤਿੰਨ ਦਿਨਾਂ ਦੀ ਬੰਨ ਲੋ, ਨਹੀਂ ਕੁਛ ਨਹੀਂ ਤਾਂ
ਬੰਨਣਾ ਹੈਗਾ ਇੱਥੇ।
ਰੱਸਾ ਲਾਣਾ ਇੱਥੇ ਬੰਨ ਹੀ ਲੈਨੇ ਆ।
ਇਹਨੂੰ ਥੰਮ ਲੈਣਾ, ਬੰਨੋ ਇੱਥੇ।
ਲੈ ਰੱਸਾ ਲਈ ਨਹੀਂ ਸੀ ਉਹ।
ਰੱਸੇ।
ਨਾ ਨਾ, ਇਹੀ ਮੁੱਕਾ ਵਾ, ਇਸੇ ਮੁੱਕੇ ਨਾਲ ਬੰਨ ਇਹਦੇ ਨਾਲ।
ਇਸੇ ਨਾਲ ਹੀ ਬੰਨੋ।
ਨਾ ਮੁੱਕਾ ਆ।
ਇੱਧਰ ਮੂੰਹ ਕਰ ਓਏ, ਐਂ ਕਰਕੇ ਪਿੱਛੇ ਤੋਂ ਬੰਨ ਨੂੰ ਇੱਧਰ।
ਇੱਧਰ ਦੀ ਆਪਣੇ।
ਚੱਲ ਇਹਦੇ ਮੁੱਕੇ ਨਹੀਂ ਬਣਾ ਹੋਈ, ਇਹਦੇ ਮੁੱਕੇ ਨਹੀਂ।
ਹਾਂ, ਇਹਦੇ ਮੁੱਕੇ ਨਹੀਂ ਬੰਨੋ ਇੱਥੇ। ਕਾਸ ਕੇ ਬੰਨ ਦੇ ਜਿਹੜਾ ਪਤਾ ਵੀ ਲੱਗੇ।
ਚਾਚਾ ਗਲਤੀ ਹੋ ਗਈ ਭਾਈ ਯਾਰ।
ਨਾ ਨਾ, ਹਜੇ ਤੋਂ ਨਹੀਂ ਗਲਤੀ ਕਿਉਂ? ਹਜੇ ਹਜੇ ਗਲਤੀ ਨਹੀਂ ਨਹੀਂ ਹਜੇ ਕਿਹੜੀ ਗਲਤੀ ਮੰਨਦਾ ਕਿਤੋਂ ਨਹੀਂ, ਹਜੇ ਵੀ ਨਹੀਂ ਮੰਨਦਾ ਤੂੰ। ਬੰਦਾ ਜਦੋਂ ਗਲਤੀ ਹੋ ਜੇ ਨਾ, ਪੈਰੀਂ ਹੱਥ ਲਾਉਂਦਾ ਬੰਦੇ ਦੇ ਵੀ ਮੈਥੋਂ ਅੱਜ ਹੋ ਗਈ ਤੇ ਮੈਨੂੰ ਅੱਜ ਛੱਡ ਦੇ, ਮੈਂ ਮੁੜ ਕੇ ਨਾ ਇਹ ਜੀ ਗਲਤੀ ਨਹੀਂ ਕਰਦਾ। ਤੂੰ ਹਜੇ ਵੀ ਕਹਿੰਦਾ ਮੈਂ ਗਲਤੀ ਕਰੀ ਨਹੀਂ।
ਕਿੱਦੇ ਕਿਦਾ
ਮੰਨ ਜਾ ਫਿਰ ਚੰਗਾ ਰਹੇਗਾ।
ਉਹੀ ਤਾਂ ਕਹੀ ਹੈ ਨਾ ਚਾਚਾ, ਤੇਰੇ ਪੈਰੀ ਹੱਥ ਲਾਉਣਾ, ਮੈਂ ਕਿਹਾ ਗਲਤੀ ਹੋ ਗਈ, ਮੈਂ ਤੋਂ ਅੱਜ ਗਿਰ ਗਿਆ, ਮੈਂ ਨਸ਼ੇ ਚ
ਨਹੀਂ, ਹਜੇ ਵੀ ਤੂੰ- ਨਾ ਨਾ ਮੇਰੇ ਨਹੀਂ ਤੈਨੂੰ
ਸਹੀ ਕਹਿਣਾ ਫਿਰ ਮੈਂ ਕਿਵੇਂ ਪੜਿਆ ਸੀ, ਸਹੀ ਗੱਲ ਕਰ।
ਮੈਂ ਸਹੀ ਕਹਿਣਾ, ਮੈਂ ਤੁਰਕਾਂ ਤੇ ਕੁੱਤੇ ਦਾ ਮੈਂ ਚੜ ਗਿਆ, ਮੈਂ ਕੁੱਤਾ ਫੜਨ ਲੱਗਾ।
ਇਹ ਐਂ ਕੁੱਤੇ ਵਾਲੀ ਤਾਂ ਗੱਲ ਨਾ ਇਹ
ਉਧਰ ਬੱਕਰੀ ਬੈਠ ਉੱਤੇ ਡਿੱਗ
ਕੁੱਤੇ ਦਾ ਭੌਂਕ ਹੀ ਨਹੀਂ ਹੋਣਾ।
ਤੈਨੂੰ ਦੇਤਾ ਸੀ, ਤਾਂਹੀਓ ਛੱਡਦਾ ਏ। ਜੇ ਹਾਂ ਕਹੇ ਤੂੰ ਨਹੀਂ ਛੱਡਦਾ ਤੈਨੂੰ, ਦੇਤਾ ਸੀ ਤੈਨੂੰ ਛੱਡਦਾ ਮੈਂ।
ਗਲਤੀ ਹੋ ਗਿਆ ਚਾ ਹੁਣ ਮੰਨ ਲਿਆ ਤੂੰ।
ਨਾ ਨਾ, ਤੈਨੂੰ ਕਿੰਨੇ ਦਿਨ ਹੋ ਗਏ ਇਹ ਕੰਮ ਕਰਦੇ ਨੂੰ?
ਪਹਿਲਾਂ ਵੀ ਮੰਨੀ ਸੀ।
ਤੈਨੂੰ ਐ ਨਹੀਂ ਪਤਾ ਵੀ ਮਾਲਕ ਦਾ ਇਹ ਮਾਲ ਹੈ।
ਨਹੀਂ ਤਾਂ ਤੈਨੂੰ ਫਿਰ ਇਹ- ਨਹੀਂ ਤੈਨੂੰ ਸਾਡੇ ਘਰ ਹੀ ਦਿੰਦੇ ਆ ਡਿੱਗਣ ਨੂੰ, ਹੋਰ ਘਰ ਤੁਹਾਡੇ ਹੈਗੇ ਆ ਬਹੁਤ, ਉੱਥੇ ਡਿੱਗ ਜਾ ਕੇ।
ਕਿੱਦੇ ਕਿਦਾ
ਤੂੰ ਰੋ- ਉਦੋਂ ਵੀ ਕਹਿੰਦਾ ਕਿ ਮੈਂ ਤਾਂ ਗਲਤੀ ਨਹੀਂ ਇੱਧਰ ਆ ਗਿਆ, ਤੈਨੂੰ ਇਹੀ ਘਰ ਦਿੰਦੇ ਆ ਡਿੱਗਣ ਨੂੰ।
ਛੱਡਦਾ ਨਹੀਂ ਮੈਂ, ਛੱਡਦਾ ਨਹੀਂ ਮੈਂ ਕਿਹਾ ਤੈਨੂੰ।
ਚਾਚਾ।
ਜੇ ਬਾਹਲਾ ਕਰੇਗਾ, ਜੇ ਹੱਥ ਪਲਾ ਹਿਲਾਏਗਾ ਨਾ,
ਨਾ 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 ਨਾ, ਨਾ, ਚੱਲ ਮਾਰੀ ਦਾ ਨਾ।
ਐ ਜਾ ਤੂੰ ਭੁੱਲ ਜਾ, ਜੇ ਤੂੰ ਆਖੇ ਮੇਰਾ ਹੱਥ ਪਤਾ ਹੈ ਮੈਂ ਕਸਾਈ ਐ।
ਨਹੀਂ, ਉਹ ਤਾਂ ਠੀਕ ਆ ਗਿਆ,
ਬੱਕਰੇ ਵੱਢ ਦੇਣਾ ਮੈਂ।
ਮਾਫ ਕਰ ਦਿਆ।
ਮਾਫ ਹੈ ਨਾ ਤੂੰ ਹਜੇ ਕਹਿਣਾ ਵੀ ਇਹ ਗੱਲ ਨਹੀਂ, ਬਿਨਾਂ ਗਲਤੀ ਤੋਂ ਆਇਆ ਮੈਂ, ਹਜੇ ਵੀ ਤੂੰ ਬਿਨਾਂ ਗਲਤੀ ਤੋਂ ਆਇਆ ਹੈ।
ਗਲਤੀ ਹੋ ਗਈ ਮੇਰੇ
ਸਾਥੋਂ ਤਾਂ ਮਾਫੀ ਲੈ ਲੇਗਾ ਤੇ ਰੱਬ ਤੋਂ ਕਿਵੇਂ ਲਵੇਂਗਾ?
ਹਾਂ, ਰੱਬ
ਤੈਨੂੰ ਢੋਈ ਕਿੱਥੋਂ ਮਿਲੂਗੀ? ਤੈਨੂੰ ਢੋਈ ਕਿਵੇਂ ਮਿਲੂਗੀ? ਇਹ ਸਾਧਗਿਰੀ ਦੀ ਮਿਲੂਗੀ?
ਮੈਂ ਇਸ ਗੱਲੋਂ ਡਰਦੀ ਆ।
ਤੈਨੂੰ ਸ਼ਰਮ ਹੋਣੀ ਚਾਹੀਦੀ ਹੈ। ਆਹ ਕੱਪੜਿਆਂ ਨੂੰ ਦਾਗ ਲਾਈ ਜਾਣਾ। ਇਹ ਬਾਬਾ ਬਣ ਕੇ ਐਂ ਕਰਦੇ ਹੁੰਦੇ ਆ? ਇਹ ਪਸ਼ੂ ਹੈ।
ਐਡਾ ਮਨ ਤਾਂ ਪਿਆ ਵੀ
ਮੰਨਦੇ ਆਪਾਂ ਤੂੰ ਤਾਂ ਮੈਂ ਕੁਛ ਕੀਤਾ ਹੀ ਨਹੀਂ ਗਲਤੀ ਦਾ।
ਕਹਿ ਵੀ ਕਰਿਆ।
ਨਹੀਂ ਆਏ ਕਿ ਨਹੀਂ ਕੀਤਾ ਤਾਂ।
ਨਾ ਨਾ ਚੱਲ ਨਾ ਯਾਰ, ਮਾਰੀ ਦਾ।
ਹਜੇ ਨਹੀਂ ਮੰਨਦਾ।
ਤੂੰ ਇੱਥੇ ਗਾਹਾਂ ਗੁਰੂ ਘਰ ਸੀ ਮੱਥਾ ਟੇਕਣਾ ਆਇਆ ਫਿਰ।
ਨਸ਼ੇ ਸੀ ਤੇ ਚਾ ਮਤਲਬ ਕਿ ਨਾ ਡਿੱਗ ਪਿਆ ਤੇ ਫਿਰ ਉੱਤੇ ਡਿੱਗ ਪਿਆ ਨਾ ਉਹਦੇ ਤੇ ਦੱਬ ਕੇ ਤਾਂ
ਨਾ ਤੇ ਫਿਰ ਨਾ ਨਾ ਤੇ ਬੱਕਰੀ ਨੇ ਲੜ ਕਿਵੇਂ ਪਾਤਾ? ਡਿੱਗ ਕਿਵੇਂ ਤੇ ਫਿਰ ਤੂੰ ਲੁੱਕ ਕਿਵੇਂ ਨਾ ਤੇ ਉੱਥੇ ਉਹ ਖੁੰਝੇ ਚ ਕਿਵੇਂ ਵਗ ਗਿਆ?
ਤੈਨੂੰ ਕਿਆ ਕਹਾ ਤੂੰ?
ਹਾਂ, ਤੂੰ ਤਾਂ ਇੱਧਰ ਬਾਹਰ ਆਉਂਦਾ ਵੀ ਮੈਂ ਬਾਹਰ
ਲੱਗ ਗਿਆ ਸੀ।
ਡਿੱਗਿਆ ਦਾ ਤੂੰ ਇੱਥੇ ਆ ਚਾੜਾ
ਨਿਕਲਣਾ।
ਬਾਹਰ ਹੀ ਨਿਕਲਦੇ ਹੁਣ ਦੇਖਦੇ ਤੇ ਕੋਟ ਦੇਖ।
ਆ। ਮੈਂ ਤੂੰ ਮੈਨੂੰ ਤਾਂ ਇਹ ਕਰਤੂਤੋਂ ਦੱਸਦਾ ਹਜੇ ਹਜੇ ਵੀ ਮੈਨੂੰ ਹਜੇ ਮੈਨੂੰ ਝੂਠਾ ਪਾਈ ਜਾਣਾ ਹੈਂ।
ਉਹ ਚੱਲ।
ਅਜੇ ਫਿਰ ਝੂਠਾ ਕਿਵੇਂ ਪਾਈ ਜਾਣਾ ਮੈਨੂੰ ਓਏ?
ਉਹ ਚੱਲ ਨਾ ਤਾਇਆ, ਕੋਈ ਨੀ।
ਨਾ ਨਾ, ਫਿਰ ਮੈਨੂੰ ਝੂਠਾ ਕਿਉਂ ਪਾਈ ਜਾਣਾ
ਐ ਪਾਪਾ।
ਉਹ ਸੱਚੀ ਗੱਲ ਦੱਸ ਦੇ ਕੀ ਆ ਭੈਣ ਚੋ।
ਹਜੇ ਤੂੰ?
ਪਤਾ ਮਾਫ ਕਰ ਦੇ ਮੈਨੂੰ, ਮੈਂ ਕਿਹਾ ਪਤਾ ਨਹੀਂ ਕੀਤਾ ਮੈਂ ਇਹਦਾ।
ਆ ਜੇ ਛੋਟੀ ਫੜ ਲਈ ਨਾ, ਦੇਖ ਲੈ, ਭੱਜਣ ਜੋਗਾ ਤਾਂ ਹੈ ਨਹੀਂ, ਦੋਨੇ ਗੋਡੇ ਤੋੜੂੰਗਾ।
ਆਈ ਜਾਂਦੇ ਹੈਗੇ, ਕੋਈ ਨੀ, ਤੂੰ ਇੰਨਾ ਹੋਣਾ ਕਰ, ਘਬਰਾਹਟ ਨਾ ਕਰ, ਕੋਈ ਨੀ।
ਘਬਰਾਹਟ ਤੈਨੂੰ ਪਤਾ ਮੈਂ ਮੈਂ ਮਰਿਆ ਪਿਆ ਮਰਿਆ।
ਚੱਲ ਕੋਈ ਨਾ ਫਿਰ, ਕੋਈ ਨੀ। ਕੋਈ
ਉਹ ਫੋਨ ਲਾ ਦੇ ਚੱਲ ਉਹਨੂੰ ਮੈਂਬਰ
ਇਹ
ਕੋਈ ਨੀ, ਰਹਿਣ ਦੇ।
ਨੂੰ।
ਇਹਨੇ ਕੀਤੀ ਕੀ ਹੈ ਇਹ? ਇਹਨੂੰ ਐ ਨਹੀਂ ਸੀ ਪਤਾ ਵੀ ਐਡੀ ਭੈੜੀ ਹਾਲਤ ਕਰਨਾ ਪਸ਼ੂਆਂ ਦੀ।
ਚੱਲ ਕੋਈ ਚੱਲ ਕੋਈ ਨੀ ਫਿਰ, ਤੂੰ ਆ ਜਾ ਬਾਹਰ, ਆ ਜਾ, ਕੋਈ ਨੀ। ਇਹਨੂੰ ਤਾਂ ਪ੍ਰਮਾਤਮਾ ਹੈਗਾ ਗਾ ਸਜ਼ਾ ਦੇਣ ਨੂੰ, ਆਪਾਂ ਨੂੰ ਤਾਂ
ਐ ਛੱਡੂੰਗਾ ਇਹਨੂੰ ਮੈਂ, ਛੱਡ ਇਹਨੂੰ।
ਕੋਈ ਨੀ, ਕੋਈ ਨੀ, ਫਿਰ ਉਹ ਤੋਂ ਮਾਫੀ ਨਹੀਂ ਨਾ ਮੰਗ ਸਕਦਾ।
ਲੋੜ ਹੀ ਨਹੀਂ। ਹਾਂ, ਆਪਣੇ ਤੋਂ ਮਾਫੀ ਮੰਗ ਲਓ, ਇਹ ਪ੍ਰਮਾਤਮਾ ਤੋਂ ਮਾਫੀ ਨਹੀਂ ਮੰਗ ਸਕਦਾ। ਆ ਜਾ, ਕੋਈ ਨੀ, ਤੂੰ ਬਾਹਲਾ ਘਬਰਾ ਵੀ ਨਾ।
ਇਹਨੂੰ ਐ ਨਹੀਂ ਪਤਾ ਵੀ ਇਹ ਸਾਡਾ ਰੁਜ਼ਗਾਰ ਹੈਗਾ, ਅਸੀਂ ਇਹਨਾਂ ਦੇ ਸਿਰ ਤੇ ਹੀ ਤੁਰੇ ਫਿਰਦੇ ਆ।
ਇਹਦੇ ਵਿੱਚੋਂ ਨੀ, ਬਾੜੇ ਦੇ ਵਿੱਚੋਂ ਨਹੀਂ ਕੱਢਣਾ ਨਾ
ਤੁਹਾਡੇ ਵਰਗਿਆਂ ਨੇ ਸਾਨੂੰ ਨੂਣ ਮੰਗਿਆ ਨਹੀਂ ਦੇਣਾਗਾ।
ਹਾਂ।
ਪਤਾ ਸਾਨੂੰ ਕਿੰਨਾ ਦੁਖੀ ਕਰ ਛੱਡਿਆਗਾ।
ਦੇਖ ਤਾਂ ਸਹੀ, ਕੋਈ ਸ਼ਰਮ ਆਉਣੀ ਚਾਹੀਦੀ ਮਾੜੀ ਮੋਟੀ।
ਯਾਰ ਜਮਾ ਮੇਰਾ ਤਾਂ ਮਾਲ ਨੰਗਾ ਖੜਾ ਹੈ। ਗੱਲ ਤਾਂ ਇਹ ਹੈ ਨਾ ਵੀ ਜਦੋਂ ਮੇਰੇ ਬਾੜੇ 'ਚ ਆ ਬੰਦਾ ਟੱਪਿਆ ਤਾਂ ਟੱਪੀ ਕਿਹੜੀ ਗੱਲ?
ਸਾਡੇ ਮਾਲ ਚ ਵੜਨ ਦਾ ਹੱਕ ਕੀ ਹੈ ਤੇਰਾ? ਨਾ ਅੱਗੇ ਤਾਂ ਕਹਿੰਦੇ ਸੀ ਕਿ ਗਲੀ ਚ ਖਿਲਾ, ਹੁਣ ਇਹ ਗਲੀ ਚ ਖੜ।